ਕੁਝ ਤੁਸੀਂ ਸੁਣਦੇ ਅਤੇ ਵੇਖਦੇ ਹੋ, ਸੋ ਯੂਹੰਨਾ ਨੂੰ ਜਾ ਦੱਸਿਓ ਕਿ ਅੰਨ੍ਹੇ ਸੁਜਾਖੇ ਹੁੰਦੇ ਹਨ ਅਤੇ ਲੰਗੜੇ ਤੁਰਦੇ ਹਨ, ਕੋੜ੍ਹੀ ਸ਼ੁੱਧ ਕੀਤੇ ਜਾਂਦੇ ਹਨ ਅਤੇ ਬੋਲੇ ਸੁਣਦੇ ਹਨ ਅਤੇ ਮੁਰਦੇ ਜਿਵਾਏ ਜਾਂਦੇ ਹਨ ਅਤੇ ਗਰੀਬਾਂ ਨੂੰ ਖੁਸ਼ਖਬਰੀ ਸੁਣਾਈ ਜਾਂਦੀ ਹੈ।
ਹੂੰ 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 ਹੂੰ। ਬੋਲੋ ਹਾਲੇਲੂਇਆ। ਇਹ ਯੂਹੰਨਾ ਨੇ ਦਾ ਸੰਦੇਸ਼ ਘੱਲਿਆ ਸੀਗਾ, ਉਹਨਾਂ ਨੂੰ ਸੁਣ ਕੇ ਸੰਦੇਸ਼ ਤੇ ਪ੍ਰਭੂ ਯਿਸੂ ਮਸੀਹ ਨੇ ਯੂਹੰਨਾ ਨੂੰ ਵਾਪਸ ਰਿਪਲਾਈ ਕਰ ਦਿੱਤਾ, ਹਨਾ। ਜਿੱਦਾਂ ਆਪਾਂ ਕਿਸੇ ਨੂੰ ਸੁਨੇਹਾ ਦਿੰਦੇ ਹਾਂ ਤੇ ਉਹਦਾ ਸੁਨੇਹੇ ਦਾ ਉੱਤਰ ਵੀ ਅਸੀਂ ਮੰਗਦੇ ਹਾਂ, ਉਹਦਾ ਜਵਾਬ ਵੀ ਅਸੀਂ ਮੰਗਦੇ ਹਾਂ। ਤੇ ਯੂਹੰਨਾ ਨੇ ਜਿਹੜਾ ਸੰਦੇਸ਼ ਭੇਜਿਆ ਸੀਗਾ ਉਹਦਾ ਜਵਾਬ ਪ੍ਰਭੂ ਯਿਸੂ ਮਸੀਹ ਨੇ ਭੇਜ ਦਿੱਤਾ। ਕੀ ਕਿਹਾ ਉਹਨੇ? ਯੂਹੰਨਾ ਦੇ ਚੇਲਿਆਂ ਨੂੰ ਕਿਹਾ ਵੀ ਜਾਓ, ਜਾ ਕੇ ਤੁਸੀਂ ਯੂਹੰਨਾ ਨੂੰ ਦੱਸ ਦਿਓ ਕਿ ਜਿਹੜੇ ਅੰਨ੍ਹੇ ਆ ਉਹ ਸੁਜਾਖੇ ਹੁੰਦੇ ਆ, ਜਿਹੜੇ ਲੰਗੜੇ ਆ ਉਹ ਚੱਲਣ ਡਏ ਆ, ਜਿਹੜੇ ਮੁਰਦੇ ਆ ਉਹ ਜੀਂਦੇ ਹੁੰਦੇ ਆ, ਤੇ ਜਿਹੜੇ ਬੋਲੇ ਆ ਉਹ ਕੀ ਕਰਦੇ ਆ? ਉਹ ਸੁਣਨ ਲੱਗ ਪਏ ਆ। ਬੋਲੋ ਹਾਲੇਲੂਇਆ। ਇਹ ਪ੍ਰਭੂ ਯਿਸੂ ਨੇ ਸੰਦੇਸ਼ ਭੇਜਿਆ ਵੀ ਜਿਹਦਾ ਤੂੰ ਪ੍ਰਚਾਰ ਕੀਤਾ ਸੀਗਾ, ਹਨਾ, ਜਿਹਦੇ ਬਾਰੇ ਦੱਸਿਆ ਸੀਗਾ ਭਈ ਮੇਰੇ ਤੋਂ ਬਾਅਦ ਆਉਣ ਵਾਲਾ ਆ, ਤੇ ਪ੍ਰਭੂ ਨੇ ਕਿਹਾ ਵੀ ਉਹ ਮੈਂ ਹੀ ਆ। ਇਹਦਾ ਜਵਾਬ ਮਤਲਬ ਕੀ ਆ ਕਿ ਜਿਹਦਾ ਪ੍ਰਚਾਰ ਤੂੰ ਕੀਤਾ ਆ ਉਹ ਮੈਂ ਹੀ ਹਾਂ। ਅੱਗੇ ਪੜਾਂਗੇ।
ਅਤੇ ਧੰਨ ਉਹ ਹੈ ਜੋ ਮੇਰੇ ਕਾਰਨ ਠੋਕਰ ਨਾ ਖਾਵੇ। ਜਾਂ ਉਹ ਤੁਰ ਪਏ।
ਬਸ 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 ਬਸ। ਲਿਖਿਆ ਧੰਨ ਉਹ ਆ ਜਿਹੜਾ ਮੇਰੇ ਕਾਰਨ ਠੋਕਰ ਨਾ ਖਾਵੇ। ਸੋ ਯੂਹੰਨਾ ਨੇ ਇਹ ਗੱਲ ਸੁਣੀ ਤੇ ਯੂਹੰਨਾ ਨੇ ਪ੍ਰਤੀਤ ਵੀ ਕਰ ਲਈ। ਯੂਹੰਨਾ ਨੇ ਇਸ ਗੱਲ ਨੂੰ ਮੰਨ ਲਿਆ ਕਿ ਵਾਕਿਆ ਹੀ ਭਈ ਜਿਹੜਾ ਮੈਂ ਪ੍ਰਚਾਰ ਕੀਤਾ ਸੀਗਾ, ਜਿਹਦੇ ਬਾਰੇ ਮੈਂ ਲੋਕਾਂ ਨੂੰ ਕਿਹਾ ਸੀਗਾ ਕਿ ਮੇਰੇ ਤੋਂ ਬਾਅਦ ਕੋਈ ਆਉਣ ਵਾਲਾ ਆ, ਤੇ ਉਹ ਇਹੋ ਹੀ ਆ, ਹੈ ਨਾ। ਇੱਕ ਹੋਰ ਆਇਤ ਅਸੀਂ ਪੜ੍ਹ ਲਵਾਂਗੇ ਆਪਣੇ ਮਲਾਕੀ ਦੀ ਕਿਤਾਬ 11 2 ਤੋਂ 17 ਤੱਕ ਪੜ੍ਹ ਲਿਆ। ਇੱਕ ਮਿੰਟ, ਹਾਂ ਅੱਗੇ ਪੜ੍ਹ ਜਾਓ, 7 ਤੋਂ 7 ਸ਼ੁਰੂ ਕਰ ਦਿਓ ਫਿਰ ਸਪੀਡ ਨਾਲ।
ਜਾਂ ਉਹ ਤੁਰ ਪਏ ਤਾਂ ਯਿਸੂ ਉਹਨਾਂ ਦੇ ਵਿਖੇ ਲੋਕਾਂ ਨੂੰ ਕਹਿਣ ਲੱਗਾ ਜੋ ਤੁਸੀਂ ਉਜਾੜ ਵਿੱਚ ਕੀ ਵੇਖਣ ਨਿਕਲੇ ਸੋ?
ਹੂੰ ਹੂੰ
ਤਾਂ ਇੱਕ ਕਾਨੇ ਨੂੰ ਜਿਹੜਾ ਹਵਾ ਨਾਲ ਹਿਲਦਾ ਹੈ।
ਕਾਨੇ ਨੂੰ, ਹਾਂ।
ਫਿਰ ਤੁਸੀਂ ਕੀ ਵੇਖਣ ਨਿਕਲੇ ਸੋ?
ਹੂੰ
ਕੀ ਮਹੀਨ ਵਸਤਰ ਪਹਿਨੇ ਹੋਏ ਇੱਕ ਮਨੁੱਖ ਨੂੰ? ਵੇਖੋ, ਜਿਹੜਾ ਮਹੀਨ ਵਸਤਰ ਪਹਿਨਦੇ ਹਨ ਰਾਜਿਆਂ ਦੇ ਮਹਿਲਾਂ ਵਿੱਚ ਹਨ।
ਹੂੰ
ਫਿਰ ਤੁਸੀਂ ਕਾਹਨੂੰ ਨਿਕਲੇ ਸੋ?
ਹੂੰ
ਕੀ ਇੱਕ ਨਬੀ ਦੇ ਵੇਖਣ ਨੂੰ? ਹਾਂ, ਮੈਂ ਤੁਹਾਨੂੰ ਆਖਦਾ ਹਾਂ, ਸਗੋਂ ਨਬੀ ਨਾਲੋਂ ਵੀ ਵੱਡਾ ਇੱਕ ਉਹ ਹੈ ਜਿਹਦੇ ਹੱਕ ਵਿੱਚ ਲਿਖਿਆ ਹੋਇਆ ਹੈ ਕਿ ਵੇਖ, ਮੈਂ ਆਪਣੇ ਦੂਤ ਤੇਰੇ ਅੱਗੇ ਘੱਲਦਾ ਹਾਂ, ਜਿਹੜਾ ਤੇਰੇ ਅੱਗੇ ਤੇਰਾ ਰਾਹ ਤਿਆਰ ਕਰੇਗਾ।
ਹੂੰ। ਆਮੀਨ, ਹਾਲੇਲੂਇਆ। ਦੇਖੋ, ਯੂਹੰਨਾ ਨੇ ਪ੍ਰਭੂ ਯਿਸੂ ਮਸੀਹ ਨੂੰ ਉਸਤਤ ਦਿੱਤੀ ਆ, ਯੂਹੰਨਾ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦਿੱਤੀ ਆ। ਤੇ ਪ੍ਰਭੂ ਯਿਸੂ ਮਸੀਹ ਕਿਹਦੇ ਨਾਮ ਨੂੰ ਮਹਿਮਾ ਦੇ ਰਿਹਾ? ਯੂਹੰਨਾ ਦੇ ਨਾਮ ਨੂੰ ਮਹਿਮਾ ਦੇ ਰਿਹਾ, ਹੈ ਨਾ। ਉਹਨੇ ਕਿਹਾ ਵੀ ਤੁਸੀਂ ਇੱਕ ਨਬੀ, ਵੱਡਾ ਨਬੀ ਆ, ਯੂਹੰਨਾ ਤੋਂ ਬਾਅਦ ਕੋਈ ਨਬੀ ਹੋਇਆ ਨਹੀਂ। ਪੁਰਾਣੇ ਨੇਮ ਦੇ ਵਿੱਚ ਜਿੰਨੇ ਵੀ ਨਬੀ ਸੀਗੇ ਉਹਨਾਂ ਸਾਰੇ ਨਬੀਆਂ ਤੋਂ ਬਾਅਦ ਯੂਹੰਨਾ ਨਬੀ ਹੋਇਆ ਆ, ਆਖਰੀ ਨਬੀ ਹੋਇਆ। ਤੇ ਉਹਦੇ ਬਾਰੇ ਲਿਖਿਆ ਸਭ ਤੋਂ ਵੱਡਾ ਨਬੀ ਉਹ ਆ ਜਿਨ੍ਹਾਂ ਨੇ ਮਾਂ ਦੇ ਪੇਟ ਤੋਂ ਜਨਮ ਲਿਆ। ਸਭ ਤੋਂ ਵੱਡਾ ਕੌਣ ਆ? ਯੂਹੰਨਾ। ਤੇ ਪ੍ਰਭੂ ਯਿਸੂ ਮਸੀਹ ਨੇ ਫਿਰ ਉਹਦੇ ਬਾਰੇ ਵੀ ਦੱਸਿਆ, ਉਹਦੀ ਵੀ ਸਾਖੀ ਦਿੱਤੀ, ਉਹਦੀ ਗਵਾਹੀ ਦਿੱਤੀ ਭਈ ਉਹ ਸਭ ਤੋਂ ਵੱਡਾ, ਸਾਰੇ ਨਬੀਆਂ ਤੋਂ ਵੱਡਾ ਆ।
ਹਾਲਾਂਕਿ ਪ੍ਰਭੂ ਯਿਸੂ ਮਸੀਹ ਵੀ ਇੱਕ ਨਬੀ ਹੋਏ ਆ ਤੇ ਪ੍ਰਭੂ ਯਿਸੂ ਮਸੀਹ ਤੋਂ ਵੱਡਾ ਕੋਈ ਨਬੀ ਨਹੀਂ, ਪਰ ਐਡਾ ਵੱਡਾ ਨਬੀ ਹੋ ਕੇ ਵੀ ਯੂਹੰਨਾ ਨੂੰ ਕੀ ਕਰ ਰਿਹਾ? ਉਹ ਆਦਰ ਦੇ ਰਿਹਾ ਪ੍ਰਭੂ ਯਿਸੂ ਮਸੀਹ। ਉਸ ਤੋਂ ਅੱਗੇ ਪੜਾਂਗੇ।
ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜਿਹੜੇ ਜਿਹੜੇ ਤੀਵੀਆਂ ਤੋਂ ਜੰਮੇ, ਉਹਨਾਂ ਵਿੱਚੋਂ ਯੂਹੰਨਾ ਬਪਤਿਸਮਾ ਦੇਣ ਵਾਲੇ ਨਾਲੋਂ ਵੱਡਾ ਕੋਈ ਵੀ ਨਾ ਉੱਠਿਆ, ਪਰ ਜੋ ਸਵਰਗ ਦੇ ਰਾਜ ਵਿੱਚ ਛੋਟਾ ਹੈ, ਸੋ ਉਸ ਤੋਂ ਵੱਡਾ ਹੈ।
ਹਾਲੇਲੂਇਆ। ਇੱਥੇ ਇੱਕ ਹੋਰ ਸੰਦੇਸ਼ ਦਿੱਤਾ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਿ ਜਿੰਨਿਆਂ ਨੇ ਮਾਂ ਦੇ ਪੇਟ ਤੋਂ ਜਨਮ ਲਿਆ ਆ, ਕੁੱਖ ਤੋਂ ਜਨਮ ਲਿਆ ਆ, ਉਹਨਾਂ ਸਭਨਾਂ ਵਿੱਚੋਂ ਯੂਹੰਨਾ ਵੱਡਾ ਆ। ਪਰ ਪ੍ਰਭੂ ਨੇ ਕਿਹਾ ਕਿ ਇੱਥੇ ਇੱਕ ਉਹ ਤੋਂ ਵੀ ਜ਼ਿਆਦਾ ਵੱਡਾ ਆ, ਜਿਹੜਾ ਆਪਣੇ ਆਪ ਨੂੰ ਨੀਵਾਂ ਕਰਦਾ, ਉਹ ਤੋਂ ਵੀ ਜ਼ਿਆਦਾ ਕੀ ਆ? ਉਹ ਤੋਂ ਵੀ ਜ਼ਿਆਦਾ ਵੱਡਾ ਆ। ਇੱਕ ਸੰਦੇਸ਼ ਆ ਨਾ ਕਿ ਆਪਣੇ ਆਪ ਨੂੰ ਕੀ ਕਰਨਾ ਸੀ? ਨੀਵੇਂ ਰੱਖਣਾ। ਆਪਣੇ ਆਪ ਨੂੰ ਅਸੀਂ ਜਿਹੜਾ ਆ ਉਹ ਨਮਰ ਕਰਨਾ ਆ, ਆਪਣੇ ਆਪ ਨੂੰ ਅਸੀਂ ਨੀਵੇਂ ਰੱਖਣਾ। ਪ੍ਰਭੂ ਨੇ ਕਿਹਾ ਜਿਹੜਾ ਆਪਣੇ ਆਪ ਨੂੰ ਨੀਵਾਂ ਕਰੇਗਾ ਉਹ ਪਰਮੇਸ਼ਰ ਦੇ ਰਾਜ ਵਿੱਚ ਵੱਡਾ ਕੀਤਾ ਜਾਵੇਗਾ। ਅੱਗੇ ਪੜਾਂਗੇ, 17 ਤੱਕ ਪੜ੍ਹ ਦਿਓ।
ਅਤੇ ਯੂਹੰਨਾ ਬਪਤਿਸਮਾ ਦੇਣ ਵਾਲੇ ਦੇ ਦਿਨਾਂ ਤੋਂ ਹੁਣ ਤੋੜੀ ਸਵਰਗ ਦੇ ਰਾਜ ਉੱਤੇ ਜ਼ੋਰ ਮਾਰਿਆ ਜਾਂਦਾ ਹੈ।
ਹਾਂ, ਯੂਹੰਨਾ ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਪ੍ਰਚਾਰ ਹੋ ਰਿਹਾ, ਪ੍ਰਭੂ ਯਿਸੂ ਮਸੀਹ ਦੇ ਸਮੇਂ ਤੋਂ ਪਹਿਲਾਂ ਯੂਹੰਨਾ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਜਿਹੜਾ ਪ੍ਰਚਾਰ ਹੋ ਰਿਹਾ, ਉਹ ਕਾਹਦਾ ਪ੍ਰਚਾਰ ਹੋ ਰਿਹਾ? ਸਵਰਗ ਦੇ ਰਾਜ ਦਾ ਪ੍ਰਚਾਰ ਹੋ ਰਿਹਾ। ਕਾਹਦਾ ਪ੍ਰਚਾਰ ਹੋ ਰਿਹਾ? ਤੌਬਾ ਦਾ ਪ੍ਰਚਾਰ ਹੋ ਰਿਹਾ। ਕਾਹਦਾ ਪ੍ਰਚਾਰ ਹੋ ਰਿਹਾ? ਪ੍ਰਭੂ ਯਿਸੂ ਮਸੀਹ ਦੇ ਆਉਣ ਦਾ ਪ੍ਰਚਾਰ ਹੋ ਰਿਹਾ। ਉਹ ਪ੍ਰਚਾਰ ਅੱਜ ਤੱਕ ਚੱਲਦਾ ਆ ਰਿਹਾ। ਉਸ ਤੋਂ ਅੱਗੇ ਪੜਾਂਗੇ।
ਅਤੇ ਜ਼ੋਰ ਮਾਰਨ ਵਾਲੇ ਉਸ ਨੂੰ ਖੋਹ ਲੈਂਦੇ ਹਨ।
ਹਾਂ।
ਕਿਉਂ ਜੋ ਸਾਰੇ ਨਬੀ ਅਤੇ ਤੁਰੇਤ ਯੂਹੰਨਾ ਤੀਕਰ ਅਗੰਮ ਵਾਕ ਕਰਦੇ ਸਨ, ਅਤੇ ਆਉਣ ਵਾਲਾ ਏਲੀਆ ਇਹੋ ਹੈ।
ਹਾਂ, ਆਉਣ ਵਾਲਾ ਐਲੀਆ ਇਹੋ ਹੀ ਆ। ਜਾਣੀ ਕਿ ਯੂਹੰਨਾ ਨੂੰ ਐਲੀਆ ਵੀ ਕਿਹਾ ਜਾਂਦਾ। ਪ੍ਰਭੂ ਨੇ ਕਿਹਾ ਵੀ ਆਉਣ ਜਿਹਦੀ ਤੁਸੀਂ ਉਡੀਕ ਕਰਦੇ ਸੀ, ਕਿ ਤੁਸੀਂ ਕਹਿੰਦੇ ਸੀ ਐਲੀਆ ਆਉਣ ਵਾਲਾ ਆ, ਤੇ ਉਹ ਐਲੀਆ ਕੌਣ ਆ? ਇਹੋ ਹੀ ਆ। ਯੂਹੰਨਾ ਐਲੀਆ ਵੀ ਕਹਾਇਆ ਔਰ ਐਲੀਆ ਦਾ ਵੀ ਸਾਰੀ ਸਮਰਥ ਲੈ ਕੇ ਆਇਆ, ਐਲੀਆ ਦੇ ਵਾਂਗੂ। ਪੜਾਂਗੇ ਉਸ ਤੋਂ ਅੱਗੇ।
ਚਾਹੋ ਤਾਂ ਮੰਨੋ, ਜਿਹਦੇ ਸੁਣਨ ਦੇ ਕੰਨ ਹੋਣ ਸੋ ਸੁਣੇ।
ਹਾਂ, ਪ੍ਰਭੂ ਕਹਿੰਦਾ ਵੀ ਚਾਹੋ ਤਾਂ ਮੰਨੋ, ਨਹੀਂ ਤਾਂ ਤੁਹਾਡੀ ਮਰਜ਼ੀ ਆ, ਪਰ ਜਿਹਦੇ ਕੰਨ ਆ ਉਹ ਸੁਣ ਲਵੇ। ਹਾਂਜੀ।
ਪਰ ਮੈਂ ਇਸ ਪੀੜ੍ਹੀ ਦੇ ਲੋਕਾਂ ਨੂੰ ਕਿਹਦੇ ਵਰਗਾ ਦੱਸਾਂ? ਇਹ ਉਹਨਾਂ ਨੀਂਗਰਾਂ ਵਰਗੇ ਹਨ ਜਿਹੜੇ ਬਾਜ਼ਾਰਾਂ ਵਿੱਚ ਬੈਠੇ ਆਪਣੇ ਸਾਥੀਆਂ ਨੂੰ ਆਵਾਜ਼ਾਂ ਮਾਰ ਕੇ ਆਖਦੇ ਹਨ, ਅਸਾਂ ਤੁਹਾਡੇ ਲਈ ਬੋਸਰੀ ਵਜਾਈ ਪਰ ਤੁਸੀਂ ਨਾ ਨੱਚੇ, ਅਸਾਂ ਸਿਆਪਾ ਕੀਤਾ ਪਰ ਤੁਸੀਂ ਨਾ ਪਿੱਟੇ।
ਹਾਂ, ਦੇਖੋ ਇੱਕ ਇਹ ਕਹਾਵਤ ਹੈ ਨਾ ਵੀ ਤੁਹਾਡੇ ਵਾਸਤੇ ਅਸੀਂ ਬਾਂਸਰੀ ਵਜਾਈ ਆ ਪਰ ਤੁਸੀਂ ਨੱਚੇ ਹੀ ਨਹੀਂ। ਕਹਿਣ ਦਾ ਮਤਲਬ, ਬਾਂਸਰੀ ਵਜਾਉਣ ਦਾ ਮਤਲਬ ਤੁਹਾਡੇ ਬਾਰੇ ਤੁਹਾਨੂੰ ਦੱਸਿਆ ਆ ਵੀ ਤੌਬਾ ਕਰ ਲਓ, ਤੌਬਾ ਕਰ ਲਓ, ਤੌਬਾ ਕਰ ਲਓ, ਪਰ ਤੁਸੀਂ ਸੁਣਿਆ ਹੀ ਨਹੀਂ, ਹੈ ਨਾ। ਅਸੀਂ ਬਾਂਸਰੀ ਵਜਾਈ ਆ ਪਰ ਤੁਸੀਂ ਨੱਚੇ ਨਹੀਂ। ਉਹ ਅਗਲੀ ਗੱਲ ਕੀ ਲਿਖਿਆ?
ਅਸਾਂ ਸਿਆਪਾ ਕੀਤਾ।
ਹਾਂ, ਅਸਾਂ ਸਿਆਪਾ ਕੀਤਾ ਪਰ ਤੁਸੀਂ ਨਾ ਪਿੱਟੇ।
ਨਾ ਪਿੱਟੇ।
ਜਾਣੀ ਕਿ ਅਸੀਂ ਸਿਆਪਾ ਕੀਤਾ ਪਰ ਤੁਸੀਂ ਸਾਡੇ ਨਾਲ ਉਸ ਸਿਆਪੇ 'ਚ ਸ਼ਾਮਿਲ ਹੋਏ ਨਹੀਂ।
ਹੈ ਨਾ। ਕਲਾਮ ਵਿੱਚ ਲਿਖਿਆ ਵੀ ਅਸੀਂ ਉਹਨਾਂ ਦੇ ਵਾਸਤੇ ਰੋਣਾ ਆ ਤੇ ਪਿੱਟਣਾ ਆ ਜਿਹੜੇ ਪ੍ਰਭੂ ਦੇ ਨਾਮ ਨੂੰ ਹਾਲੇ ਤੱਕ ਜਿਹਨਾਂ ਨੇ ਜਾਣਿਆ ਨਹੀਂ। ਉਹਨਾਂ ਦੇ ਵਾਸਤੇ ਅਸੀਂ ਰੋਣਾ ਆ, ਉਹਨਾਂ ਵਾਸਤੇ ਅਸੀਂ ਪਿੱਟਣਾ ਆ ਕਿ ਐ ਖੁਦਾਵੰਦ ਇਹਨਾਂ ਨੂੰ ਬਚਾ, ਖੁਦਾਵੰਦ ਇਹਨਾਂ ਨੂੰ ਤੂੰ ਬਚਾ ਲਾ, ਜਿੱਦਾਂ ਸਾਨੂੰ ਬਚਾਇਆ ਇਹਨਾਂ ਨੂੰ ਵੀ ਬਚਾ। ਸੋ ਲਿਖਿਆ ਅਸੀਂ ਬਾਂਸਰੀ ਵਜਾਈ ਪਰ ਤੁਸੀਂ ਨੱਚੇ ਹੀ ਨੱਚੇ ਨਹੀਂ। ਅੱਜ ਵੀ ਅਸੀਂ ਬਾਂਸਰੀ ਵਜਾਉਣ ਡਏ ਹਾਂ, ਅੱਜ ਵੀ ਅਸੀਂ ਲੋਕਾਂ ਨੂੰ ਦੱਸਣ ਦੇ ਵੀ ਤੌਬਾ ਕਰ ਲਓ, ਤੌਬਾ ਕਰ ਲਓ, ਪ੍ਰਭੂ ਯਿਸੂ ਮਸੀਹ ਜਲਦੀ ਆਉਣ ਵਾਲਾ ਨਾ। ਤੇ ਲੋਕੀ ਬੜੀਆਂ ਬੜੀਆਂ ਗੱਲਾਂ ਲਿਆ ਕੇ ਤੁਹਾਨੂੰ ਦੱਸਦੇ ਪਏ ਆ ਵੀ ਤੁਹਾਡਾ ਪ੍ਰਚਾਰ ਹੀ ਠੀਕ ਨੀਗਾ, ਵੀ ਤੁਸੀਂ ਗਲਤ ਪ੍ਰਚਾਰ ਕਰਦੇ ਆ, ਤੁਸੀਂ ਬਾਹਰਲੇ ਜਿਹੜਾ ਪਰਮੇਸ਼ਰ ਨੂੰ ਤੁਸੀਂ ਮੰਨਣ ਲੱਗ ਪਏ ਆ, ਹੈ ਨਾ। ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਉੱਪਰ ਜਿਹੜੀਆਂ ਉਹ ਲੈ ਕੇ ਆਉਂਦੇ ਆ। ਪਰ ਕੀ ਲਿਖਿਆ ਪ੍ਰਭੂ ਨੇ ਕਿਹਾ ਅਸੀਂ ਬਾਂਸਰੀ ਵਜਾਈ ਪਰ ਤੁਸੀਂ ਨੱਚੇ ਹੀ ਨਹੀਂ, ਤੁਸੀਂ ਮਨ ਹੀ ਨਹੀਂ ਫਿਰਾਇਆ। ਇੱਕ ਆਇਤ ਅਸੀਂ ਪੜ੍ਹ ਲਵਾਂਗੇ, ਮਲਾਕੀ ਦੀ ਕਿਤਾਬ 4 ਬਾਬ ਉਹਦੀ 5 ਔਰ 6 ਹੈ। ਮੱਤੀ ਤੋਂ ਪਹਿਲੀ ਕਿਤਾਬ ਪੁਰਾਣੇ ਨਿਯਮ ਦੀ ਆਖਰੀ ਕਿਤਾਬ,
ਕਿੰਨੀ?
4 ਬਾਬ ਉਹਦੀ 5 ਤੋਂ 6 ਹੈ।
ਵੇਖੋ, ਮੈਂ ਏਲੀਆ ਨਬੀ ਨੂੰ ਤੁਹਾਡੇ ਲਈ ਘੱਲਾਂਗਾ, ਇਸ ਤੋਂ ਪਹਿਲਾਂ ਕਿ ਯਹੋਵਾ ਦਾ ਵੱਡਾ ਅਤੇ ਭੈਦਾਇਕ ਦਿਨ ਆਵੇ। ਉਹ ਪੇਵਾਂ ਦੇ ਦਿਲ ਬਾਲਕਾਂ ਵੱਲ ਅਤੇ ਬਾਲਕਾਂ ਦੇ ਦਿਲ ਪੇਵਾਂ ਵੱਲ ਮੋੜੇਗਾ, ਮਤੇ ਮੈਂ ਆਵਾਂ ਅਤੇ ਧਰਤੀ ਦਾ ਸਤਿਆਨਾਸ਼ ਕਰਾਂ।
ਹਾਂ, ਦੇਖੋ ਪ੍ਰਭੂ ਯਿਸੂ ਮਸੀਹ ਆ ਰਿਹਾ ਆ ਤੇ ਪ੍ਰਭੂ ਨੇ ਕਿਹਾ ਵੀ ਮੇਰੇ ਤੋਂ ਪਹਿਲਾਂ ਜਿਹੜਾ ਯੂਹੰਨਾ ਨੇ ਵੀ ਆਉਣਾ, ਮੇਰੇ ਤੋਂ ਪਹਿਲਾਂ ਐਲੀਆ ਨੇ ਆਉਣਾ। ਤੇ ਯੂਹੰਨਾ ਤੇ ਐਲੀਆ ਦਾ ਜਿਹੜਾ ਕੰਮ ਜਿਹੜਾ ਸੀਗਾ ਉਹ ਸੇਮ ਹੀ ਸੀਗਾ। ਇਸ ਕਰਕੇ ਪ੍ਰਭੂ ਨੇ ਕਿਹਾ ਵੀ ਤੁਸੀਂ ਮੰਨੋ ਤਾਂ ਤੁਹਾਡੀ ਮਰਜ਼ੀ ਆ, ਨਹੀਂ ਮੰਨੋ ਤਾਂ ਫਿਰ ਵੀ ਤੁਹਾਡੀ ਮਰਜ਼ੀ ਆ, ਪਰ ਮੈਂ ਕਹਿੰਦਾ ਵੀ ਐਲੀਆ ਆ ਚੁੱਕਿਆ। ਜਿਵੇਂ ਨਬੀਆਂ ਨੇ ਕਿਹਾ ਵੀ ਐਲੀਆ ਆਉਣਾ, ਪ੍ਰਭੂ ਯਿਸੂ ਮਸੀਹ ਤੋਂ ਪਹਿਲਾਂ ਐਲੀਆ ਨੇ ਆਉਣਾ ਆ, ਤੇ ਉਹ ਐਲੀਆ ਜਿਹੜਾ ਯੂਹੰਨਾ ਹੀ ਆ, ਔਰ ਯੂਹੰਨਾ ਉਸ ਸੰਦੇਸ਼ ਨੂੰ ਦੁਬਾਰਾ ਲੈ ਕੇ ਆ ਗਿਆ। ਆਓ ਅਸੀਂ ਇੱਕ ਆਖਰੀ ਹਿੱਸਾ ਪੜ੍ਹਾਂਗੇ। ਔਰ ਯੂਹੰਨਾ ਨੇ ਬੜਾ ਕੰਮ ਕੀਤਾ ਪ੍ਰਭੂ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ, ਉਸਨੇ ਪ੍ਰਭੂ ਯਿਸੂ ਦੇ ਰਸਤੇ ਨੂੰ ਤਿਆਰ ਕੀਤਾ ਔਰ ਆਖਰ ਯੂਹੰਨਾ ਨੂੰ ਜਿਹੜਾ ਸੀਗਾ ਉਹ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਉਹਦਾ ਪ੍ਰਚਾਰ ਹੀ ਐਸਾ ਸੀਗਾ। ਯੂਹੰਨਾ ਦਾ ਪ੍ਰਚਾਰ ਐਸਾ ਸੀਗਾ ਕਿ ਉਹ ਰਾਜੇ ਕੋਲੋਂ ਬਰਦਾਸ਼ਤ ਨਹੀਂ ਹੋਇਆ। ਪੜ੍ਹਾਂਗੇ ਅਸੀਂ ਮੱਤੀ ਦੀ ਅੰਜੀਲ 14 ਬਾਬ ਉਹਦੀ ਪਹਿਲੀ ਆਇਤ ਤੋਂ ਲੈ ਕੇ 12 ਆਇਤ ਤੱਕ ਅਸੀਂ ਪੜ੍ਹਾਂਗੇ। ਯੂਹੰਨਾ ਦਾ ਆਖਰੀ ਸਮੇਂ ਜੋ ਸੀਗਾ ਹੁਣ।
ਉਸ ਸਮੇਂ ਰਾਜਾ ਹੈਰੋਦੇਸ ਨੇ ਯੀਸ਼ੂ ਦੀ ਖਬਰ ਸੁਣੀ ਅਤੇ ਆਪਣੇ ਨੌਕਰਾਂ ਨੂੰ ਆਖਿਆ, ਇਹ ਯੂਹੰਨਾ ਬਪਤਿਸਮਾ ਦੇਣ ਵਾਲਾ ਹੈ, ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਹੈ ਅਤੇ ਇਸੇ ਲਈ ਉਹਦੇ ਵਿੱਚ ਇਹ ਸ਼ਕਤੀਆਂ ਕੰਮ ਕਰ ਰਹੀਆਂ ਹਨ।
ਹਾਂ, ਦੇਖੋ ਇਹ ਰਾਜੇ ਨੂੰ ਡਰ ਪੈ ਗਿਆ ਵੀ ਯਿਸੂ ਮਸੀਹ ਜਿਹੜਾ ਹੈ ਨਾ ਉਹ ਯੂਹੰਨਾ ਦਾ ਰੂਪ ਆ, ਯੂਹੰਨਾ ਨਜ਼ਰ ਆਉਂਦਾ ਵੀ ਯੂਹੰਨਾ ਲੱਗਦਾ ਫਿਰ ਦੁਬਾਰਾ ਜੀਵਤ ਹੋ ਗਿਆ। ਕਿਉਂ ਇਹਨੂੰ ਡਰ ਪੈ ਗਿਆ? ਕਿਉਂਕਿ ਇਹਨੇ ਕੰਮ ਹੀ ਐਸਾ ਕੀਤਾ ਸੀਗਾ। ਕੀ ਕੀਤਾ ਕੰਮ ਇਹਨੇ, ਪੜ੍ਹਾਂਗੇ।
ਹੈਰੋਦੇਸ ਨੇ ਆਪਣੇ ਭਾਈ ਫਿਲਿੱਪੁਸ ਦੀ ਤੀਵੀਂ ਹੈਰੋਦੀਆਸ ਦੇ ਕਾਰਨ ਯੂਹੰਨਾ ਨੂੰ ਫੜ ਕੇ ਬੱਧਾ ਅਤੇ ਕੈਦ ਵਿੱਚ ਪਾ ਦਿੱਤਾ ਸੀ। ਇਸ ਲਈ ਜੋ ਯੂਹੰਨਾ ਨੇ ਉਹਨੂੰ ਆਖਿਆ ਸੀ, ਭਈ ਉਹਦਾ ਰੱਖਣਾ ਤੁਹਾਨੂੰ ਯੋਗ ਨਹੀਂ।
ਹਾਂ, ਇਹ ਜਿਹੜਾ ਰਾਜਾ ਸੀਗਾ, ਇਸ ਰਾਜੇ ਨੇ ਕੀ ਕੀਤਾ ਹੋਇਆ ਸੀਗਾ? ਰਾਜੇ ਨੇ ਯੂਹੰਨਾ ਨੂੰ ਕੈਦ ਵਿੱਚ ਪਾਇਆ ਸੀਗਾ, ਸੌਰੀ, ਯੂਹੰਨਾ ਨੂੰ ਬੰਨ੍ਹ ਕੇ ਕੈਦ ਵਿੱਚ ਪਾ ਦਿੱਤਾ ਸੀਗਾ। ਕਿਉਂ ਕੈਦ ਵਿੱਚ ਪਾ ਦਿੱਤਾ ਸੀਗਾ? ਇਸ ਨੇ ਜਿਹੜਾ ਆ ਯੂਹੰਨਾ ਨੇ ਜਿਹੜਾ ਪ੍ਰਚਾਰ ਕੀਤਾ ਸੀਗਾ, ਉਹ ਪ੍ਰਚਾਰ ਨੂੰ ਪਸੰਦ ਨਹੀਂ ਸੀ। ਦੁਬਾਰਾ ਪੜ੍ਹਾਂਗੇ ਇਸ ਨੂੰ, ਦੁਬਾਰਾ ਇੱਥੋਂ ਪੜ੍ਹ ਦਿਓ ਦੁਬਾਰਾ।
ਅਤੇ ਆਪਣੇ ਨੌਕਰਾਂ ਨੂੰ ਆਖਿਆ, ਇਹ ਯੂਹੰਨਾ ਬਪਤਿਸਮਾ ਦੇਣ ਵਾਲਾ ਹੈ, ਉਹ ਮੁਰਦਿਆਂ ਵਿੱਚੋਂ ਜੀ ਉੱਠਿਆ ਅਤੇ ਇਸ ਲਈ ਉਹਦੇ ਵਿੱਚ ਇਹ ਸ਼ਕਤੀਆਂ ਕੰਮ ਕਰ ਰਹੀਆਂ ਹਨ।
ਹਾਂ, ਉਹਨੇ ਕਿਹਾ ਵੀ ਯੂਹੰਨਾ ਵਾਂਗੂ ਸ਼ਕਤੀਆਂ ਜਿਹੜਾ ਕੰਮ ਕਰਦੀਆਂ ਪਈਆਂ ਆ ਤੇ ਪ੍ਰਭੂ ਯਿਸੂ ਮਸੀਹ ਉਹੀ ਆ। ਇਹਨੂੰ ਯਾਦ ਆ ਗਿਆ ਕਿ ਯੂਹੰਨਾ ਨਾਲ ਮੈਂ ਕੀ ਕੀਤਾ ਸੀਗਾ। ਪੜ੍ਹਾਂਗੇ।
ਹੈਰੋਦੇਸ ਨੇ ਆਪਣੇ ਭਾਈ ਫਿਲਿੱਪੁਸ ਦੀ ਤੀਵੀਂ ਹੈਰੋਦੀਆਸ ਦੇ ਕਾਰਨ ਯੂਹੰਨਾ ਨੂੰ ਫੜ ਕੇ ਬੱਧਾ ਅਤੇ ਕੈਦ ਵਿੱਚ ਪਾ ਦਿੱਤਾ ਸੀ।
ਹਾਂ, ਉਹਨੇ ਆਪਣੇ ਭਰਾ ਦੀ ਤੀਵੀਂ ਦੇ ਕਾਰਨ ਜਿਹੜਾ ਯੂਹੰਨਾ ਨੂੰ ਬੱਧਾ ਸੀਗਾ ਤੇ ਕੈਦ 'ਚ ਪਾਇਆ ਸੀਗਾ। ਹਾਂ।
ਇਸ ਲਈ ਜੋ ਯੂਹੰਨਾ ਨੇ ਉਹਨੂੰ ਆਖਿਆ ਸੀ, ਭਈ ਉਹਦਾ ਰੱਖਣਾ ਤੁਹਾਨੂੰ ਯੋਗ ਨਹੀਂ।
ਹਾਂ, ਯੂਹੰਨਾ ਨੇ ਕੀ ਕਿਹਾ ਸੀ ਰਾਜੇ ਹੈਰੋਦੇਸ ਨੂੰ ਕਿ ਤੂੰ ਆਪਣੇ ਭਰਾ ਦੀ ਬੀਵੀ ਨੂੰ ਰੱਖਿਆ ਹੋਇਆ, ਇਹ ਤੈਨੂੰ ਰੱਖਣਾ ਯੋਗ ਨਹੀਂ। ਇਹ ਯੂਹੰਨਾ ਨਬੀ ਨੇ ਪ੍ਰਚਾਰ ਕੀਤਾ ਸੀਗਾ, ਭਈ ਆਪਣੇ ਭਰਾ ਦੀ ਬੀਵੀ ਨੂੰ ਤੂੰ ਜ਼ਬਰਦਸਤੀ ਆਪਣੇ ਨਾਲ ਵਿਆਹ ਨਹੀਂ ਸਕਦਾ ਤੇ ਆਪਣੇ ਭਰਾ ਦੀ ਤੀਵੀਂ ਨੂੰ ਜ਼ਬਰਦਸਤੀ ਰੱਖ ਸਕਦਾ ਨਹੀਂ। ਉਸ ਤੋਂ ਅੱਗੇ ਪੜ੍ਹਾਂਗੇ।
ਪਰ ਜਾਂ ਉਸਨੇ ਉਹਨੂੰ ਮਾਰ ਸੁੱਟਣਾ ਚਾਹਿਆ ਤਾਂ ਲੋਕਾਂ ਤੋਂ ਡਰਿਆ, ਕਿਉਂ ਜੋ ਉਹ ਉਸ ਨੂੰ ਨਬੀ ਮੰਨਦੇ ਸਨ। ਪਰ ਜਦ ਹੈਰੋਦੇਸ ਦਾ ਜਨਮ ਦਿਨ ਆਇਆ, ਤਦ ਹੈਰੋਦੀਆਸ ਦੀ ਧੀ ਨੇ ਵਿਚਾਲੇ ਨੱਚ ਕੇ ਹੈਰੋਦੇਸ ਨੂੰ ਰਿਝਾਇਆ।
ਬਸ ਯੂਹੰਨਾ ਨੂੰ ਫੜਨ ਦੇ ਵਾਸਤੇ, ਯੂਹੰਨਾ ਨੂੰ ਮਾਰਨ ਦੇ ਵਾਸਤੇ ਰਾਜਾ ਹੇਰੋਦਸ ਬਹੁਤ ਸਾਰਾ ਵਕਤ ਲੱਭਦਾ ਸੀਗਾ, ਕੋਈ ਨਾ ਕੋਈ ਬਹਾਨਾ ਲੱਭਦਾ ਸੀਗਾ ਭਈ ਇਹਨੂੰ ਮਾਰ ਦੇਵਾਂ, ਪਰ ਉਹ ਮਾਰ ਨਹੀਂ ਸੀ ਸਕਦਾ। ਕਿਉਂ ਨਹੀਂ ਸੀ ਮਾਰ ਸਕਦਾ? ਕਿਉਂਕਿ ਯੂਹੰਨਾ ਇੱਕ ਨਬੀ ਸੀ। ਨਬੀ ਦਾ ਕਰਕੇ ਬਹੁਤ ਸਾਰੇ ਲੋਕ ਯੂਹੰਨਾ ਨੂੰ ਨਬੀ ਮੰਨਦੇ ਸੀਗੇ। ਇਸ ਕਰਕੇ ਉਹ ਅਗਰ ਉਹਨੇ ਮਾਰ ਦਿੰਦਾ, ਯੂਹੰਨਾ ਨੂੰ ਮਾਰ ਦਿੰਦਾ ਤੇ ਲੋਕਾਂ ਨੇ ਉਹਦੇ ਖਿਲਾਫ ਹੋ ਜਾਣਾ ਸੀਗਾ। ਤੇ ਉਹ ਕੋਈ ਦਾਅ ਲੱਭਦਾ ਸੀ, ਦਾਅ ਲੱਭਦਾ ਸੀਗਾ ਕਿਸੇ ਤਰੀਕੇ ਨਾਲ ਕੋਈ ਬਹਾਨਾ ਮਿਲੇ ਤੇ ਮੈਂ ਫਿਰ ਯੂਹੰਨਾ ਨੂੰ ਮਰਵਾ ਦੇਵਾਂ। ਤੇ ਜਦੋਂ ਰਾਜੇ ਦਾ ਜਨਮ ਦਿਨ ਆਇਆ, ਤੇ ਜਨਮ ਦਿਨ ਉਦੋਂ ਵੀ ਲੋਕੀ ਮਨਾਉਂਦੇ ਸੀ, ਰਾਜੇ ਮਨਾਉਂਦੇ ਨਾ, ਉਦੋਂ ਵੀ ਲੋਕੀ ਜਨਮ ਦਿਨ ਮਨਾਉਂਦੇ ਸੀਗੇ। ਰਾਜੇ ਦਾ ਜਨਮ ਦਿਨ ਮਨਾਇਆ ਗਿਆ। ਜਦੋਂ ਰਾਜੇ ਦਾ ਜਨਮ ਦਿਨ ਆਇਆ ਤੇ ਰਾਜੇ ਦੀ ਕੁੜੀ ਨੇ ਉਸਦੇ ਘਰ ਤੇ ਨੱਚੀ। ਹੁਣ ਵੇਖੋ, ਆਹ ਇੱਕ ਗੱਲ ਜਿਹੜੀ ਆ ਬੜੀ ਸਖਤ ਗੱਲ ਆ। ਜਿੱਦਾਂ ਯੂਹੰਨਾ ਨੇ ਪ੍ਰਚਾਰ ਕੀਤਾ ਸਖਤ ਪ੍ਰਚਾਰ, ਉੱਦਾਂ ਆਹ ਵੀ ਥੋੜ੍ਹਾ ਸਖਤ ਪ੍ਰਚਾਰ ਹੋ ਜਾਣਾ ਆ। ਜਿੰਨੇ ਲੋਕ ਸੁਣਨਗੇ ਉਹਨਾਂ ਨੂੰ ਥੋੜ੍ਹਾ ਇਸ ਚੀਜ਼ ਨੂੰ ਸੋਚ ਕੇ ਥੋੜ੍ਹਾ ਅਜੀਬ ਲੱਗੇਗਾ। ਲਿਖਿਆ ਰਾਜੇ ਦਾ ਜਨਮ ਦਿਨ ਸੀਗਾ ਤੇ ਉਸ ਜਨਮ ਦਿਨ ਤੇ ਰਾਜੇ ਦੀ ਧੀ ਨੱਚੀ, ਤੇ ਜਦੋਂ ਧੀ ਨੱਚੀ ਉਹਨੇ ਰਾਜੇ ਨੂੰ ਖੁਸ਼ ਕੀਤਾ। ਜਦ ਕਿ ਜਦੋਂ ਉਹਦੀ ਬੇਟੀ ਨੇ ਡਾਂਸ ਕੀਤਾ ਆ ਤੇ ਰਾਜਾ ਉਸ ਬੇਟੀ ਦੇ ਡਾਂਸ ਤੋਂ ਕੀ ਹੋਇਆ? ਖੁਸ਼ ਹੋ ਗਿਆ। ਉਸ ਤੋਂ ਅੱਗੇ ਪੜ੍ਹਾਂਗੇ। ਹਾਂਜੀ।
ਸੋ ਉਹਨੇ ਸਹੁੰ ਖਾ ਕੇ ਇਕਰਾਰ ਕੀਤਾ, ਭਈ ਜੋ ਕੁਝ ਤੂੰ ਮੰਗੇ ਸੋਈ ਤੈਨੂੰ ਦਿਆਂਗਾ।
ਹਾਂ, ਜੋ ਰਾਜੇ ਨੇ ਕਿਹਾ ਵੀ ਤੂੰ ਮੈਨੂੰ ਖੁਸ਼ ਕੀਤਾ ਆ, ਹਨਾ, ਜਨਮ ਦਿਨ ਦੇ ਉੱਪਰ ਤੂੰ ਨੱਚੀ ਆ ਤੇ ਤੂੰ ਮੈਨੂੰ ਖੁਸ਼ ਕੀਤਾ ਆ। ਤੇ ਇਸ ਕਰਕੇ ਦੇਖੋ ਇਹਦੀ ਰਾਜੇ ਦੀ ਭਾਵਨਾ ਮਾੜੀ ਸੀਗੀ, ਭਾਵਨਾ ਹੀ ਬੁਰੀ ਸੀ ਇਹਦੀ। ਇੱਕ ਤਾਂ ਆਪਣੇ ਭਰਾ ਦੀ ਬੀਵੀ ਆਪਣੇ ਘਰ ਰੱਖੀ ਹੋਈ ਸੀਗੀ, ਰਾਣੀ ਬਣਾ ਕੇ ਰੱਖਿਆ ਸੀਗਾ। ਉਸ ਤੋਂ ਬਾਅਦ ਇਹਨੇ ਆਪਣੀ ਕੁੜੀ ਨੂੰ ਨਚਾਇਆ, ਆਪਣੇ ਜਨਮ ਦਿਨ ਤੇ ਆਪਣੀ ਕੁੜੀ ਨੂੰ ਨਚਾਇਆ। ਇਹਦਾ ਮਤਲਬ ਵੀ ਕੁੜੀ ਵੀ ਇਹਦੇ ਕਹਿਣੇ ਕਾਰ ਤੇ ਹੈ ਨਹੀਂ ਸੀਗੀ। ਜਿਹੜੀ ਕੁੜੀ ਨੱਚਦੀ ਆਪਣੇ ਬਾਪ ਦੇ ਸਾਹਮਣੇ ਨੱਚਦੀ ਆ, ਉਹ ਇੰਨੀ ਵਧੀਆ ਕੁੜੀ ਨਹੀਂ, ਉਹਨੂੰ ਤਾਲੀਮ ਇੰਨੀ ਵਧੀਆ ਨਹੀਂ ਹੋਣੀ ਜਿਹੜੇ ਆਪਣੇ ਬਾਪ ਦੇ ਸਾਹਮਣੇ ਨੱਚਣ ਲੱਗ ਪਈ ਆ। ਤੇ ਉਹਨੇ ਆਪਣੇ ਬਾਪ ਨੇ ਵੀ ਉਹਨੂੰ ਲੜਕੀ ਨੂੰ ਦੇਖਿਆ ਨੱਚਦੀ ਨੂੰ, ਉਹ ਖੁਸ਼ ਹੋ ਗਿਆ। ਉਹ ਕਹਿੰਦਾ ਵੀ ਤੂੰ ਮੈਨੂੰ ਰਿਝਾਇਆ, ਰਿਝਾਇਆ ਮਤਲਬ ਮੈਨੂੰ ਖੁਸ਼ ਕੀਤਾ ਆ, ਤੇ ਹੁਣ ਤੂੰ ਮੰਗ ਜੋ ਮੇਰੇ ਕੋਲੋਂ ਕੀ ਮੰਗਦੀ ਆ, ਮੈਂ ਤੈਨੂੰ ਉਹੀ ਕੁਛ ਦੇ ਦੂੰਗਾ। ਉਸ ਤੋਂ ਅੱਗੇ ਪੜਾਂਗੇ।
ਤਾਂ ਉਹ ਆਪਣੀ ਮਾਂ ਦੀ ਚੁੱਕ ਚੁੱਕ ਨਾਲ ਬੋਲੀ,
ਹਾਂ, ਆਪਣੀ ਮਾਂ ਦੀ ਚੁੱਕਣਾ ਦੇ ਨਾਲ ਬੋਲੀ, ਆਪਣੀ ਮਾਂ ਦੀ ਚੁੱਕ ਨਾਲ ਬੋਲੀ। ਉਹਨੇ ਆਪਣੀ ਮਾਂ ਦੀ ਚੁੱਕਣਾ ਸੀ, ਹੈ ਨਾ। ਕਈ ਵਾਰ ਅਸੀਂ ਵੇਖਦੇ ਹਾਂ, ਆਮ ਅਸੀਂ ਪਰਿਵਾਰਾਂ 'ਚ ਜਾਂ ਆਪਣੇ ਸਮਾਜਾਂ ਵਿੱਚ ਗੱਲ ਕਰਦੇ ਹਾਂ ਕਿ ਚੁੱਕਣਾ ਮਾੜੀ ਆ, ਚੁੱਕਣਾ ਘਰ ਬਰਬਾਦ ਕਰ ਦਿੰਦੀ ਆ, ਚੁੱਕਣਾ ਮਾੜੀ ਆ। ਸੋ ਆ ਚੁੱਕਣਾ ਦੇ ਵਿੱਚ, ਆਪਣੀ ਮਾਂ ਦੀ ਚੁੱਕਣਾ ਦੇ ਵਿੱਚ ਆ ਕੇ ਉਹਨੇ ਕੀ ਰਾਜੇ ਨੂੰ ਪੁੱਛਿਆ ਕਿਹਾ? ਹਾਂਜੀ,
ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ
ਹਾਂ, ਰਾਜੇ ਨੇ ਕਿਹਾ ਮੰਗ ਕੀ ਮੰਗਦੀ ਆ? ਤੇ ਉਹਨੇ ਆਪਣੀ ਮਾਂ ਦੀ ਚੁੱਕਣਾ ਦੇ ਵਿੱਚ ਆ ਕੇ, ਉਹਨੇ ਆਪ ਨਹੀਂ ਫੈਸਲਾ ਲਿਆ, ਉਹ ਆਪਣੀ ਮਾਂ ਕੋਲ ਗਈ ਔਰ ਮਾਂ ਕੋਲ ਜਾ ਕੇ ਪੁੱਛਿਆ ਕਿ ਮੈਂ ਕੀ ਮੰਗਾ? ਤੇ ਮਾਂ ਨੇ ਕੀ ਕਿਹਾ? ਤੂੰ ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ ਮੰਗ ਲਾ। ਉਸ ਤੋਂ ਅੱਗੇ ਪੜਾਂਗੇ।
ਇੱਥੇ ਥਾਲ ਵਿੱਚ ਮੈਨੂੰ ਦਿਓ। ਤਾਂ ਰਾਜਾ ਉਦਾਸ ਹੋਇਆ, ਪਰ ਆਪਣੀ ਸਹੁੰ ਦੇ ਕਾਰਨ ਅਤੇ ਉਹਨਾਂ ਲੋਕਾਂ ਦੇ ਕਾਰਨ ਜਿਹੜੇ ਉਹਦੇ ਨਾਲ ਬੈਠੇ ਸਨ, ਉਸਨੇ ਦੇ ਦੇਣ ਦਾ ਹੁਕਮ ਕੀਤਾ
ਹਾਂ ਹਾਂ, ਦੇਖੋ ਰਾਜੇ ਨੂੰ ਇਸ ਜਗ੍ਹਾ ਤੇ ਨਾ ਬੜੀ ਨਮੋਸ਼ੀ ਹੋਈ। ਉਹ ਕਹਿੰਦਾ ਵੀ ਮਨਾ ਨਹੀਂ ਹੁਣ ਮੈਂ ਕਰ ਸਕਦਾ। ਤੇ ਕੁੜੀ ਨੇ ਕੀ ਕਿਹਾ? ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ ਜਿਹੜਾ ਤੇਰੀ ਕੈਦ ਵਿੱਚ ਆ, ਉਹਨੇ ਮੇਰੀ ਮਾਂ ਦੇ ਖਿਲਾਫ ਇੱਦਾਂ ਬੋਲਿਆ, ਉਹਨੇ ਰਾਜਾ ਤੇਰੇ ਖਿਲਾਫ ਇੰਨਾ ਬੋਲਿਆ, ਇਸ ਕਰਕੇ ਮੈਨੂੰ ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ ਜਿਹੜਾ ਥਾਲ ਦੇ ਵਿੱਚ ਰੱਖਿਆ ਹੋਇਆ ਮਿਲਣਾ ਚਾਹੀਦਾ। ਤੇ ਰਾਜਾ ਵੀ ਆਪਣੀ ਅਣਖ ਦੇ ਕਰਕੇ, ਰਾਜਾ ਸ਼ਰਮਿੰਦਾ ਨਾ ਹੋਵੇ, ਜਿਹੜੇ ਲੋਕੀ ਬੈਠੇ ਸੀਗੇ ਉਹ ਕਹਿੰਦੇ ਵੀ ਮੈਂ ਆਪਣਾ ਵਚਨ ਦੇ ਚੁੱਕਾ ਹਾਂ ਤੇ ਇਸ ਕਰਕੇ ਇਹਨੂੰ ਮੈਂ ਪੂਰਾ ਪੂਰਾ ਜ਼ਰੂਰ ਕਰਾਂਗਾ। ਉਸ ਤੋਂ ਅੱਗੇ ਪੜਾਂਗੇ।
ਅਤੇ ਮਨੁੱਖ ਭੇਜ ਕੇ ਕੈਦਖਾਨੇ ਵਿੱਚ ਯੂਹੰਨਾ ਦਾ ਸਿਰ ਵਢਵਾ ਸੁੱਟਿਆ।
ਹਾਂ, ਦੇਖੋ ਉਹਨੇ ਮਨੁੱਖ ਭੇਜੇ ਤੇ ਕੈਦ ਵਿੱਚ ਯੂਹੰਨਾ ਸੀਗਾ ਤੇ ਉਸ ਜਗ੍ਹਾ ਤੇ ਯੂਹੰਨਾ ਦਾ ਸਿਰ ਉਹਨੇ ਕੀ ਕੀਤਾ ਆ? ਵਢਵਾ ਦਿੱਤਾ। ਦੇਖੋ ਬਹਾਨਾ ਕੀ ਬਣਿਆ? ਰਾਜੇ ਦਾ ਜਨਮ ਦਿਨ ਸੀ ਤੇ ਉੱਤੇ ਡਾਂਸ ਹੋਇਆ, ਉਹਦੀ ਕੁੜੀ ਨੱਚੀ, ਕੁੜੀ ਨੇ ਡਿਮਾਂਡ ਕੀ ਕੀਤੀ? ਭਈ ਮੈਨੂੰ ਨੱਚਣ ਦਾ ਜਿਹੜਾ ਉਹ ਜਿਹੜਾ ਗਿਫਟ ਦੇ ਦੇ, ਤੇ ਮੈਂ ਨੱਚੀ ਹਾਂ ਤੇ ਮੈਨੂੰ ਜਿਹੜਾ ਆ ਉਹਦਾ ਕੋਈ ਨਾ ਕੋਈ ਇਨਾਮ ਦੇ। ਤੇ ਇਨਾਮ ਵਿੱਚ ਉਹਨੇ ਕੀ ਮੰਗਿਆ? ਯੂਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ, ਜਿਹੜਾ ਮਾਂ ਦੇ ਪੇਟ ਦੇ ਮਸਹ ਕੀਤਾ ਹੋਇਆ ਸੀਗਾ, ਜਿਹੜਾ ਪ੍ਰਭੂ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਜਿਹਨੇ ਪ੍ਰਚਾਰ ਕੀਤਾ, ਜਿਹਨੇ ਪ੍ਰਭੂ ਯਿਸੂ ਮਸੀਹ ਦੇ ਬਾਰੇ ਦੱਸਿਆ ਕਿ ਭਈ ਉਹ ਆ ਰਿਹਾ ਆ, ਉਹਦੀ ਤੰਗਲੀ ਉਹਦੇ ਹੱਥ ਦੇ ਵਿੱਚ ਆ, ਤੇ ਜਿਹਨੇ ਇਹ ਵੀ ਕਿਹਾ ਕਿ ਜਿਹੜਾ ਆ ਰਿਹਾ ਆ, ਮੈਂ ਤੁਹਾਨੂੰ ਪਾਣੀ ਨਾਲ ਬਪਤਿਸਮਾ ਦਿੱਤਾ, ਪਰ ਜਿਹੜਾ ਆ ਰਿਹਾ ਆ ਉਹ ਤੁਹਾਨੂੰ ਪਵਿੱਤਰ ਆਤਮਾ ਤੇ ਅੱਗ ਦੇ ਨਾਲ ਬਪਤਿਸਮਾ ਦੇਣ ਵਾਲਾ, ਮੈਂ ਉਹਦੀ ਜੁੱਤੀ ਚੁੱਕਣ ਦੇ ਵੀ ਯੋਗ ਨਹੀਂ। ਉਹਨੇ ਇਹ ਪ੍ਰਚਾਰ ਕੀਤਾ ਤੇ ਲਿਖਿਆ ਕਿ ਉਹਦਾ ਪ੍ਰਚਾਰ, ਜੋ ਉਹਨਾਂ ਦਾ ਪ੍ਰਚਾਰ ਜਿਹੜਾ ਸੀਗਾ, ਉਹ ਜਿਹੜਾ ਬਾਲਕਾਂ ਨੂੰ ਉਹਨਾਂ ਦੇ ਪਿਆਂ ਵੱਲ ਮੋੜੇਗਾ।
ਤੇ ਯੂਹੰਨਾ ਦਾ ਸਿਰ ਜਿਹੜਾ ਸੀਗਾ ਰਾਜੇ ਨੇ ਕੱਟ ਕੇ, ਕੈਦ ਵਿੱਚੋਂ ਲਿਆ ਕੇ ਕੱਟ ਕੇ ਆਪਣੀ ਕੁੜੀ ਨੂੰ ਪੇਸ਼ ਕੀਤਾ। ਉਸ ਤੋਂ ਅੱਗੇ ਪੜ੍ਹਾਂਗੇ। ਹਾਂਜੀ।
ਅਤੇ ਉਹਦਾ ਸਿਰ ਥਾਲ ਵਿੱਚ ਲਿਆਂਦਾ ਔਰ ਕੁੜੀ ਨੂੰ ਦਿੱਤਾ ਗਿਆ ਅਤੇ ਉਹ ਆਪਣੀ ਮਾਂ ਦੇ ਕੋਲ ਲੈ ਗਈ। ਔਰ ਉਹਦੇ ਚੇਲਿਆਂ ਨੇ ਉੱਥੇ ਜਾ ਕੇ ਲੋਥ ਚੁੱਕੀ ਔਰ ਉਸ ਨੂੰ ਦੱਬਿਆ, ਆਣ ਕੇ ਯਿਸੂ ਨੂੰ ਖਬਰ ਦਿੱਤੀ।
ਹਾਂ, ਦੇਖੋ, ਉਹ ਜਦੋਂ ਥਾਲ ਵਿੱਚ ਸਿਰ ਲਿਆ ਕੇ ਰੱਖਿਆ ਗਿਆ ਤੇ ਕੁੜੀ ਨੇ ਕੀ ਕੀਤਾ? ਉਹ ਸਿਰ ਜਿਹੜਾ ਸੀਗਾ ਥਾਲ ਵਿੱਚ ਰੱਖਿਆ ਹੋਇਆ ਆਪਣੀ ਮਾਂ ਦੇ ਕੋਲ ਲੈ ਕੇ ਚਲੀ ਗਈ। ਦੇਖੋ, ਉਹਨੇ ਬਦਲਾ ਲੈ ਲਿਆ। ਬਦਲਾ ਕੀ ਕੁਛ ਕਰਾ ਦਿੰਦਾ, ਬਦਲੇ ਦੀ ਭਾਵਨਾ ਕੀ ਕੁਛ ਕਰਾਉਂਦੀ ਹੈ, ਹਨਾ? ਤੇ ਉਹਨੇ ਸਿਰ ਵਢਵਾ ਦਿੱਤਾ। ਉਸ ਤੋਂ ਬਾਅਦ ਜਿਹੜਾ ਯੂਹੰਨਾ ਦਾ ਚੈਪਟਰ ਜਿਹੜਾ ਸੀਗਾ ਉਸ ਜਗ੍ਹਾ ਤੇ ਉਹਨਾਂ ਨੇ ਕਲੋਜ਼ ਕਰ ਦਿੱਤਾ, ਯੂਹੰਨਾ ਨੂੰ ਦੱਬ ਦਿੱਤਾ ਤੇ ਉਹਨਾਂ ਨੇ ਜਾ ਕੇ ਪ੍ਰਭੂ ਯਿਸੂ ਮਸੀਹ ਨੂੰ ਦੱਸਿਆ ਵੀ ਸਾਰੀ ਵਾਰਤਾ ਕੀ ਹੋਈ ਆ। ਯੂਹੰਨਾ ਨੇ ਇਹ ਪ੍ਰਚਾਰ ਕੀਤਾ, ਇਸ ਕਰਕੇ ਪ੍ਰਚਾਰ ਦੇ ਬਦਲੇ ਯੂਹੰਨਾ ਦਾ ਸਿਰ ਵੱਢ ਦਿੱਤਾ ਗਿਆ ਹੈ। ਦੇਖੋ, ਪ੍ਰਭੂ ਯਿਸੂ ਮਸੀਹ ਪਰਮੇਸ਼ਰ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦਿਆਂ ਕਰਦਿਆਂ ਉਹਦੇ ਨਬੀਆਂ ਨੂੰ, ਉਹਦੇ ਭਗਤਾਂ ਨੂੰ, ਸੇਵਕਾਂ ਨੂੰ, ਪਾਸਟਰਾਂ ਨੂੰ ਕਿੰਨੇ ਕਿੰਨੇ ਦੁੱਖਾਂ ਵਿੱਚ ਜਾਣਾ ਪੈਂਦਾ, ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ। ਸੋ ਯੂਹੰਨਾ ਨੇ ਤੌਬਾ ਦਾ ਪ੍ਰਚਾਰ ਕੀਤਾ, ਸਵਰਗ ਰਾਜ ਦਾ ਪ੍ਰਚਾਰ ਕੀਤਾ, ਪਰ ਉਹਦਾ ਆਖਰ ਤੇ ਉਹਦਾ ਸਿਰ ਵੱਢ ਦਿੱਤਾ ਗਿਆ। ਉਹਦਾ ਪ੍ਰਚਾਰ ਹੀ ਉਹਦੀ ਮੌਤ ਦਾ ਕਾਰਨ ਬਣ ਗਿਆ। ਪਰ ਲਿਖਿਆ ਆ ਕਿ ਯੂਹੰਨਾ ਜਿਹੜਾ ਸੀਗਾ ਉਹ ਮਾਂ ਦੇ ਪੇਟ ਤੋਂ ਹੀ ਮਸਹ ਕੀਤਾ ਹੋਇਆ ਪਰਮੇਸ਼ਰ ਦਾ ਨਬੀ ਸੀ, ਪਰਮੇਸ਼ਰ ਦਾ ਦਾਸ ਸੀਗਾ। ਸੋ ਯੂਹੰਨਾ ਨੇ ਪ੍ਰਚਾਰ, ਸੱਚਾਈ ਦਾ ਪ੍ਰਚਾਰ ਕੀਤਾ। ਉਹਨੇ ਪਰਮੇਸ਼ਵਰ ਦੇ ਲੋਕਾਂ ਦੁਨੀਆ ਵਿੱਚ ਆ ਕੇ ਪਰਮੇਸ਼ਰ ਦੇ ਕਲਾਮ ਦਾ ਮਨਾਦੀ ਕੀਤੀ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ, ਭਈ ਆਪਣੇ ਕੰਮ ਛੱਡ ਦਿਓ, ਬੁਰੇ ਕੰਮ ਛੱਡ ਦਿਓ, ਤੌਬਾ ਕਰੋ ਤੇ ਬਪਤਿਸਮਾ ਪਾਓ, ਕਿਉਂਕਿ ਪਰਮੇਸ਼ਰ ਦਾ ਰਾਜ ਨੇੜੇ ਆ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਲੋਕੀ ਮੇਰੇ ਬਾਰੇ ਕੀ ਕਹਿੰਦੇ ਆ, ਹਨਾ, ਮੈਂ ਕੌਣ ਆ? ਸੋ ਪ੍ਰਭੂ ਯਿਸੂ ਮਸੀਹ ਯੂਹੰਨਾ ਦੀ ਤਰ੍ਹਾਂ ਆ। ਯੂਹੰਨਾ ਦੀ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਪ੍ਰਚਾਰ ਕੀਤਾ ਤੇ ਪ੍ਰਭੂ ਯਿਸੂ ਮਸੀਹ ਨੂੰ ਇੱਕ ਦਿਨ ਸਲੀਬ ਉੱਤੇ ਚੜ੍ਹਾ ਦਿੱਤਾ ਗਿਆ। ਸਾਡੀ ਖਾਤਰ ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਚੜ੍ਹ ਗਏ। ਆਓ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਆਪਣੇ ਸਿਰਾਂ ਨੂੰ ਝੁਕਾਵਾਂਗੇ, ਪਰ ਅੱਜ ਦੇ ਵਚਨਾਂ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਧੰਨਵਾਦ। ਰਾਜਾਂ ਕੇ ਰਾਜਾ, ਪ੍ਰਭੂਓਂ ਕੇ ਪ੍ਰਭੂ।